ਯਾ ਪੋਖ ਤੁਖਾਰ ਨਾ ਵਿਆਪਈ ਗੰਠ ਮਿਲਿਆ ਹਰਨਾ ਮਨ ਵਿਦਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਹ ਊਟ ਗੋਵਿੰਦ ਗੋਪਾਲ ਰਾਈ ਸੇਵਾ ਸੁਆਮੀ ਲਾਹ ਵਿਖਿਆ ਪੁਹੇ ਨਾ ਸਕਈ ਮਿਲ ਸਾਧੂ ਗੁਣਗਾਹ ਜਹ ਤੀ ਉਪਜੀ ਤਹਿ ਮੜੀ ਸੱਚੀ ਪ੍ਰੀਤ ਸਮਾਹ ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ ਬਾਰ ਜਾਉ ਲਖ ਬੀਰੀਆਂ ਹਰ ਸੱਜਣ ਅਗਮ ਅਗਾਹ ਸ਼ਰਮ ਪਈ ਨਾਰਾਇਣ ਨਾਨਕ ਦਰ ਪਈਆ ਪੂਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ 마ਗ ਮੱਜਨ ਸੰਗ ਸਾਧੂਆਂ ਤੂੜੀ ਕਰ ਇਸਨਾਨ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗਮਾਨ ਕਾਮ ਕ੍ਰੋਧ ਨਾ ਮੋਹੀਐ ਬਿਨ ਸਹਿ ਲੋਭ ਸੁਆਨ ਸੱਚਾ ਮਾਰਗ ਚਲਦਿਆਂ ਉਸਤਤ ਕਰੇ ਜਹਾਨ ਅਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ ਜਿਸ ਨੋਹ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ 마ਗ ਸੁੱਚੇ ਸੇ ਕਾਂਢੀ ਅਹ ਜਿਨ ਪੂਰਾ ਗੁਰ ਮਿਹਰਵਾਨ ਫਲ ਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟੇ ਆਏ ਸੰਤ ਸਹਾਈ ਨਾਮ ਕੇ ਕਰ ਕਿਰਪਾ ਦੀਆ ਮਲਾਈ ਸੇਜ ਸੁਹਾਵੀ ਸਰਬ ਸੁਖਾ ਹੁਣ ਦੁੱਖਾ ਨਾਹੀ ਜਾਏ ਕਿਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਈ ਮਿਲ ਸਹਿਆਂ ਮੰਗਲ ਗਾਵਹੀ ਜੀਤ ਗੋਵਿੰਦ ਅਲਾਈ ਹਰ ਜੀਹਾ ਅਵਰ ਨਾ ਦਿਸੈ ਕੋਈ ਦੂਜਾ ਲਵੈ ਨਾ ਲਾਈ ਹਲਤ ਪਲਤ ਸਵਾਰਿਉਨ ਨਿਚਲ ਦਿੱਤਿ ਅਨ ਜਾਏ ਸੰਸਾਰ ਸਾਗਰ ਤੇ ਰਖਿਐਨ ਬਹੁੜ ਨਾ ਜਨਮੈ ਧਾਈ ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ ਫਲ ਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਈ ਜਿਨ ਜਿਨ ਨਾਮ ਧਿਆਇਆ ਤਿਨ ਕੀ ਕਾਜ ਸਰੇ ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਖਰੀ ਸਰਬ ਸੁਖਾਂ ਨਿਦ ਚਰਨ ਹਾਰ ਭਉ ਜਲ ਬਿਖਮ ਤਾਰੇ ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ ਕੂੜ ਗਏ ਦੁਬਦਾ ਨਸੀ ਪੂਰਨ ਸੱਚ ਭਰੇ ਪਾਰ ਬ੍ਰਹਮ ਪ੍ਰਭ ਸੇਮ ਦੇ ਮਨ ਅੰਦਰ ਏਕ ਤਰੇ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੈ ਦਰਸਦਾਨ ਕਿਰਪਾ ਕਰਹੁ ਹਰੀ ਮਾਜ ਮਹੱਲਾ ਪੰਜਵਾਂ ਦਿਨ ਰੈਣ ਇੱਕ ਓਅੰਕਾਰ ਸਤਗੁਰ ਪ੍ਰਸਾਦ ਸੇਵੀ ਸਤਗੁਰ ਆਪਨਾ ਹਰ ਸਿਮਰੀ ਦਿਨ ਸਬ ਰੈਣ ਆਪ ਤਿਆਗ ਸਰਨੀ ਪਵਾਂ ਮੁਖ ਬੋਲੀ ਮਠੜੇ ਵੈਣ ਜਨਮ ਜਨਮ ਕਾ ਵਿਛੜਿਆ ਹਰ ਮਿਲੋ ਸੱਜਣ ਸੈਣ ਜੋ ਜੀ ਹਰ ਤੇ ਵਿਛੋੜੇ ਸੇ ਸੁਖ ਨਾ ਵਸਨ ਪਹਿਣ ਹਰ ਪਿਰ ਬਿਨ ਚੈਨ ਨਾ ਪਾਈਐ ਖੋਜ ਦਿੱਤੇ ਸਭ ਗੈਣ ਆਪਕ ਮਾਣੈ ਵਿਛੜੀ ਦੋਸ਼ ਨਾ ਕਾਹੂੰ ਦੇਣ ਕਰ ਕਿਰਪਾ ਪ੍ਰਭ ਰਾਖ ਲੈਹੁ ਹੋਰ ਨਾਹੀ ਕਰਨ ਕਰੇਣ ਹਰ ਤੁਧ ਵਿਣ ਖਾਕੂ ਰੂਲਣਾ ਕਹੀਐ ਕਿਥੈ ਵੈਣ ਨਾਨਕ ਕੀ ਬੇਨੰਤੀਆ ਹਰ ਸੁਰਜਨ ਦੇਖਾਂ ਨੈਣ ਜੀ ਕੀ ਬਿਰਤਾ ਸੁ ਸੁਣੀ ਹਰ ਸਮਰਤ ਪੁਰਖ ਅਪਾਰ ਮਰਨ ਜੀਵਨ ਆਰਾਧਨਾ ਸਭਨਾ ਕਾ ਆਧਾਰ ਸਸੁਰੈ ਪੀਇ ਤਿਸ ਕੰਤ ਕੀ ਵੱਡਾ ਜਿਸ ਪਰਵਾਰ ਊਚਾ ਅਗਮ ਅਗਾਦ ਬੋਧ ਕਿਸੇ ਅੰਤ ਨਾ ਪਾਰਾ ਵਾਰ ਸੇਵਾ ਸਾਥ ਇਸ ਭਾਵ ਸੀ ਸੰਤਾਂ ਕੀ ਹੋਏ ਸ਼ਾਰ ਦੀਨਾਂ ਨਾਥ ਦਇਆਲ ਦੇਵ ਪਤਤ ਉਦਾਰਨ ਹਾਰ ਆਦ ਜੁਗਾਦੀ ਰੱਖਦਾ ਸੱਚ ਨਾਮ ਕਰਤਾ ਕੀਮਤ ਕੋਈ ਨਾ ਜਾਣਈ ਕੋ ਨਾਹੀ ਤੋਲਣ ਹਾਰ ਮਨ ਤਨ ਅੰਤਰ ਵਸ ਰਹੀ ਨਾਨਕ ਨਹੀਂ ਸੁਮਾਰ ਦੇ ਨਰੈਣ ਜੀ ਪ੍ਰਭ ਕੋ ਸੇਮ ਦੇ ਤਿਨ ਕੈ ਸਦ ਬਲੇ ਹਾਰ ਸੰਤ ਆਰਾਧਨ ਸਦ ਸਦਾ ਸਬਨਾ ਕਾ ਬਖਸ਼ਿੰਦ ਜੀਉ ਪਿੰਡ ਜਿਨ ਸਾਜਿਆ ਕਰ ਕਿਰਪਾ ਦਿੱ ਤੀਨ ਜਿੰਦ ਗੁਰ ਸ਼ਬਦੀ ਆਰਾਦੀ ਐ ਜਪੀਐ ਨਿਰਮਲ ਮੰਤ ਕੀਮਤ ਕਹਿਣ ਨਾ ਜਾਈਐ ਪਰਮੇਸ਼ਰ ਬੇਅੰਤ ਜਿਸ ਮਨ ਵਸੈ ਨਰਾਇਣ ਸੋ ਕਹੀਐ ਭਗਵੰਤ ਜੀ ਕੀ ਲੋਚਾ ਪੂਰੀਐ ਮਿਲੈ ਸੁਆਮੀ ਕੰਤ ਨਾਨਕ ਜੀਵੈ ਜਪ ਹਰੀ ਦੋਖ ਸਭੇ ਹੀ ਹੰਤ ਦਿਨ ਰੈਣ ਜਿਸ ਨਾ ਵਿਸਰੈ ਸੋ ਹਰਿਆ ਹੋਐ ਜੰਤ ਸਰਬ ਕਲਾ ਪ੍ਰਭ ਪੂਰਨੋ ਮਾਣਿ ਨਿਮਾਣੀ ਥਾਮ ਹਰ ਊਟ ਗਈ ਮਨ ਅੰਦਰਿ ਜਪ ਜਪ ਜੀ ਮਾ ਨਾ ਕਰ ਕਿਰਪਾ ਪ੍ਰਭ ਆਪਣੀ ਜਨ ਧੂੜੀ ਸੰਗ ਸਮਾਉ ਜਿਉ ਤੂੰ ਰੱਖਹਿ ਤਿਉ ਰਹਾ ਤੇਰਾ ਦਿੱਤਾ ਪੈ ਨਾ ਖਾਉ ਉਦਮ ਸੋਈ ਕਰਾਏ ਪ੍ਰਭ ਮਿਲ ਸਾਧੂ ਗੁਣ ਗਾਉ ਦੂਜੀ ਜਾਏ ਨਾ ਸੁਝਈ ਕਿਥੈ ਕੂਕਣ ਜਾਉ ਅਗਿਆਨ ਬਨਾਸਨ ਤਮ ਹਰਨ ਊਚੇ ਅਗਮ ਅਮਾਉ ਮਨ ਵਿਛੜਿਆ ਹਰ ਮੇਲੀ ਐ ਨਾਨਕ ਇਹੋ ਸਵਾਉ ਸਰਬ ਕਲਿਆਣਾ ਤਿਤ ਦਿਨ ਹਰ ਪਰਸੀ ਗੁਰ ਕੇ ਪਾਉ ਵਾਰ ਮਾਜ ਕੀ tatha ਸ਼ਲੋਕ ਮਹੱਲਾ ਪਹਿਲਾ ਮਲਕ ਮਰੀਦ tatha ਚੰਦਰ ਹੜਾ ਸੋਹੀਆਂ ਕੀ ਧੁਨੀ ਗਾਵਣੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਸ਼ਲੋਕ ਮਹੱਲਾ ਪਹਿਲਾ ਗੁਰਦਾਤਾ ਗੁਰਹਿਵੈ ਘਰ ਗੁਰਦੀਪਕ ਤਿਹ ਲੋਇ ਅਮਰ ਪਦਾਰਤ ਨਾਨਕਾ ਮਨ ਮਾਨਿਐ ਸੁਖ ਹੋਇ ਮਹੱਲਾ ਪਹਿਲਾ ਪਹਿਲਾ ਪਿਆਰ ਲੱਗਾ ਥਣ ਦੁੱਧ ਦੂਜਾ ਮਾਏ ਬਾਪ ਕੀ ਸੋਧ ਤੀਜਾ ਭਈਆ ਭਾਬੀ ਬੀਬ ਚੌਥਾ ਪਿਆਰ ਪੰਨੀ ਖੇੜ ਪੰਜਵਾਂ ਖਾਣ ਪੀਣ ਕੀ ਤਾਤ ਸ਼ਿਵੈ ਕਾਮਨਾ ਪੁੱਛੈ ਜਾਤ ਸਤਵੈ ਸੰਜ ਕੀਆ ਘਰ ਵਾਸ ਅਠਵੈ ਕ੍ਰੋਧ ਹੁਆ ਤਨ ਨਾਸ ਨਾਵੈ ਤੌਲੇ ਉਬੇ ਸਾ ਦਸਵੈ ਦੱਦਾ ਹੁਆ ਸਵਾ ਗਏ ਸੇ ਗੀਤ ਪਕਾਰੀ ਤਾ ਉਡਿਆ ਹੰਸ ਦਸਾਏ ਰਾ ਆਇਆ ਗਿਆ ਮੋਇਆ ਨਾਉ ਪਿੱਛੇ ਪੱਤਲ ਸਦੇ ਹੋ ਕਾਮ ਨਾਨਕ ਮਨ ਮੁਖ ਅੰਧ ਪਿਆਰ ਬਾਜ ਗੁਰੂ ਡੁੱਬਾ ਸੰਸਾਰ ਮਹੱਲਾ ਪਹਿਲਾ 10 ਬਾਲ ਤਨ ਬੀ ਸ੍ਰਵਣ 30 ਕਾ ਸੁੰਦਰ ਕਹਾਵੇ 40 ਸੀ ਪੂਰ ਹੋਏ 85 ਪਾਗ ਕਿਸੈ 60 ਕੀ ਬੋਢੇ ਪਾਇ ਆਵੇ 70 ਕਾ ਮਤਹੀਣ 80 ਹਾਂ ਕਾ ਵਿਹਾਰ ਨਾ ਪਾਵੇ 90 ਕਾ ਸਹਿਜਾਸਣੀ ਮੂਲ ਨਾ ਜਾਣੈ ਅਪਬਲ ਟੰਡੋ ਲਿਮ ਟੁੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਧਵਲ ਹਰ ਪੌੜੀ ਤੂੰ ਕਰਤਾ ਪੁਰਖ ਅਗੰਮ ਹੈ ਆਪ ਸਿਸ਼ਟ ਅਪਾਤੀ ਰੰਗ ਪਰੰਗ ਅਪਾਰ ਜਣਾ ਬਹੁ ਬਹੁ ਵਿਦ ਭੰਤੀ ਤੂੰ ਜਾਣੈ ਜਿਨ ਉਪਾਈਐ ਸਭ ਖੇਲ ਤਮਾਤੀ ਇਕ ਆਵਹਿ ਇਕ ਜਾਹੀ ਉਠ ਬਿਨ ਨਾਵੈ ਮਰ ਜਾਤੀ ਗੁਰਮਖ ਰੰਗ ਚਲੂਲਿਆ ਰੰਗ ਹਰ ਰੰਗ ਰਾਤੀ ਸੋ ਸੇਵੋ ਸਤ ਨਿਰੰਜਨੋ ਹਰ ਪੁਰਖ ਵਧਾਤੀ ਤੂੰ ਆਪੇ ਆਪ ਸੁ ਜਾਣ ਹੈ ਵੱਡ ਪੁਰਖ ਵਡਾਤੀ ਜੋ ਮਨ ਚਿਤ ਤੁਦ ਧਿਐ ਦੇ ਮੇਰੇ ਸਚਿਆ ਬਲ ਬਲ ਹੋਂ ਤਿਨ ਜਾਤੀ ਸ਼ਲੋਕ ਮਹੱਲਾ